ਕਾਂਗਰਸ ਬੁਰੀ ਤਰ੍ਹਾਂ ਦੇ ਨਾਲ ਹਾਰੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਮੇਅਰ ਜਿਹੜਾ ਗਰੁੱਪ ਹੈ ਜੀ, ਇਹ ਤਾਂ ਹਾਸ਼ੀਏ ਤੋਂ ਹੀ ਬਿਲਕੁਲ ਖਤਮ ਹੀ ਹੋ ਗਿਆ ਜੀ। ਇਹਦਾ ਕੋਈ ਵਜੂਦ ਨਹੀਂ ਹੈਗਾ ਅੱਜ ਦੀ ਡੇਟ, ਬਿਲਕੁਲ ਕੋਈ ਵਜੂਦ ਨਹੀਂ।
ਇਸ ਜਿੱਤ ਦੇ ਪਿੱਛੇ ਕਿਸ ਨੂੰ ਸ਼੍ਰੇਅ ਦਿੰਦੇ ਹੋ?
ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ ਇੰਨਾ ਕੁ ਜ਼ੋਰ ਲਾਇਆ ਨਾ ਬੂਥਾਂ ਦੇ ਉੱਤੇ, ਅੱਜ ਤੱਕ ਕੋਈ ਇਤਿਹਾਸ ਰਿਹਾ ਵੀ ਕਿ ਲੇਡੀਜ਼ ਆ ਕੇ ਕਦੀ ਵੀ ਨਹੀਂ ਬੈਠੀਆਂ। ਮੇਰੇ ਜੀ ਐਫ ਦੇ ਵਾਰਡ 'ਤੇ ਮੇਰੀਆਂ ਭੈਣਾਂ ਲਗਾਤਾਰ ਇੱਕ ਇੱਕ ਬੂਥ 'ਤੇ ਅੱਠ ਅੱਠ ਦਸ ਦਸ ਬੈਠੀਆਂ, ਸਾਰਾ ਦਿਨ ਬੈਠੀਆਂ ਰਹੀਆਂ ਨੇ। ਮਤਲਬ ਆਪਣੇ ਦਸ ਜਾਣੇ ਜਾਂਦੇ ਸੀ, ਉੱਥੇ ਦੋ ਤਿੰਨ ਸੌ ਦਾ ਕ- ਕਾਫਲਾ ਬਣ ਜਾਂਦਾ ਸੀਗਾ ਜੀ। ਬਹੁਤ ਪਿਆਰ ਮਿਲਿਆ, ਉਮੀਦ ਤੋਂ ਵੱਧ ਪਿਆਰ ਮਿਲਿਆ ਜੀ।
ਸਾਬਕਾ ਮੇਅਰ ਬਲਕਾਰ ਸੰਧੂ ਤੇ ਉਹਨਾਂ ਦੀ ਧਰਮ ਪਤਨੀ ਲੜੇ ਸੀਗੇ। ਤੁਸੀਂ ਉਹਨਾਂ ਦੀ ਧਰਮ ਪਤਨੀ ਨੂੰ ਪਿਛਲੀ ਵਾਰ ਵੀ ਜਿਹੜਾ ਵਾ ਵੱਡੇ ਮਾਰਜਨ ਦੇ ਨਾਲ ਹਰਾਇਆ ਸੀਗਾ ਤੇ ਇਸ ਵਾਰ ਵੀ ਮੇਅਰ ਦਾ ਕਿਲ੍ਹਾ ਜਿਹੜਾ ਵਾ ਢਾਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਰਹੀ।
ਅਸੀਂ ਤਾਂ ਅਰਦਾਸ ਕਰਦੇ ਸੀ ਵੀ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਆਵੇ, ਕਿਉਂ ਇਹਦੇ ਇਹ ਜਿਹੜਾ ਬਹੁਤ ਹੰਕਾਰ ਗਿਆ ਸੀ, ਹੰਕਾਰ ਹੋਣ ਕਰਕੇ ਇਹਦਾ ਕਿਲ੍ਹਾ ਬਿਲਕੁਲ ਖਤਮ ਹੋ ਗਿਆ, ਇਹ ਹਾਸ਼ੀਏ 'ਚ ਵੀ ਖਤਮ ਹੋ ਗਿਆ। ਸਾਨੂੰ ਜ਼ਿਆਦਾ ਖੁਸ਼ੀ ਉਦੋਂ ਹੋਣੀ ਸੀ ਵੀ ਜੇ ਮੇਅਰ ਦੇ ਪਰਿਵਾਰ 'ਚ ਕੋਈ ਨਾ ਕੋਈ ਲੜਦਾ ਤੇ ਸਾਨੂੰ ਫੇਰ ਇਲੈਕਸ਼ਨ ਲੜਨ ਦਾ ਸਵਾਦ ਹੋਣਾ ਸੀ।
ਸਾਬਕਾ ਮੇਅਰ ਕਹਿੰਦੇ ਨੇ ਕਿ ਚਾਰ ਪਾਰਟੀਆਂ ਬਦਲਣੀਆਂ, ਇਸ ਵਾਰ ਆਮ ਆਦਮੀ ਪਾਰਟੀ ਤੋਂ ਜਿੱਤਦੇ ਨਹੀਂ ਹੋ, ਕਮਿਊਨਿਸਟ ਪਾਰਟੀ ਵੱਲ ਨੂੰ ਜਿਹੜਾ ਵਾ।
ਆਹ ਤੁਹਾਡੇ ਸਾਹਮਣੇ ਹੋ ਗਿਆ, ਜਿੱਤ ਤਾਂ ਗਏ ਹੀ ਆ ਤੇ ਉਹਨਾਂ ਦਾ ਤਾਂ ਵਜੂਦ ਹੀ ਖਤਮ ਹੋ ਗਿਆ।
ਹੂੰ
ਉਹ ਤਾਂ ਹੁਣ ਬ- ਬੈਠਣਗੇ ਡਾਇਰੀਆਂ ਦੇ ਵਿੱਚ, ਦਿਨੇ ਤਾਸ਼ ਖੇਡਣਗੇ, ਰਾਤ ਨੂੰ ਪੰਜ ਚਾਰ ਜਣੇ ਬੋਤਲ ਲਿਆ ਕੇ ਸ਼ਰਾਬ ਪੀਣਗੇ।
ਪੰਜਾਬ ਦੇ ਨਗਰ ਨਿਗਮਾਂ ਦੇ ਰਿਜ਼ਲਟ ਸਾਹਮਣੇ ਆ ਚੁੱਕੇ ਨੇ ਤੇ ਪੰਜਾਬ ਦੇ ਵਿੱਚ ਝਾੜੂ ਇੱਕ ਵਾਰ ਫਿਰ ਚੱਲਦਾ ਹੋਇਆ ਨਜ਼ਰ ਆ ਰਿਹਾ। ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਇਕਤਾਲੀ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਨੇ ਤੇ ਅੜਤਾਲੀ ਦਾ ਅੰਕੜਾ ਮੇਅਰ ਬਣਾਉਣ ਵਾਸਤੇ ਚਾਹੀਦਾ। ਤਾਂ ਦੇਖਣਾ ਇਹ ਹੋਏਗਾ ਕਿ ਆਮ ਆਦਮੀ ਪਾਰਟੀ ਮੇਅਰ ਲੁਧਿਆਣਾ ਦੇ ਵਿੱਚ ਕਿਸ ਤਰ੍ਹਾਂ ਬਣਾਉਂਦੀ ਹੈ। ਪਰ ਹਲਕਾ ਵੈਸਟ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਵੈਸਟ ਦੇ ਵਿੱਚ ਸਭ ਦੀ ਨਿਗਾਹ ਬਣੀ ਹੋਈ ਸੀ ਵਾਰਡ ਨੰਬਰ ਬਾਹਠ, ਤਰੇਹਠ ਅਤੇ ਚੌਂਹਠ ਦੇ ਉੱਤੇ, ਕਿਉਂਕਿ ਇਹ ਸਾਬਕਾ ਮੇਅਰ ਬਲਕਾਰ ਸੰਧੂ ਦਾ ਏਰੀਆ ਵਾ। ਤਾਂ ਇਸ ਏਰੀਏ ਨੂੰ ਅਗਰ ਕਿਹਾ ਜਾਵੇ ਸਾਬਕਾ ਮੇਅਰ ਬਲਕਾਰ ਸੰਧੂ ਦੇ ਕਿਲ੍ਹੇ ਨੂੰ ਢਾਹਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਵੱਡਾ ਯੋਗਦਾਨ ਰਿਹਾ ਵਾ। ਤਾਂ ਗੱਲ ਕਰਦੇ ਹਾਂ ਵਾਰਡ ਨੰਬਰ ਤਰੇਹਠ ਤੋਂ ਦੂਜੀ ਵਾਰ ਜਿੱਤ ਪ੍ਰਾਪਤ ਕਰ ਚੁੱਕੇ ਘੁੰਮਣ ਪਰਿਵਾਰ ਦੀ। ਤਾਂ ਸਾਡੇ ਨਾਲ ਮੌਜੂਦ ਨੇ ਦਵਿੰਦਰ ਸਿੰਘ ਘੁੰਮਣ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਘੁੰਮਣ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਦੂਜੀ ਵਾਰ ਜਿਹੜਾ ਵਾ ਵਾਰਡ ਦੇ ਵਾਸੀਆਂ ਨੇ ਤੁਹਾਨੂੰ ਜਿੱਤ ਕੇ ਨਗਰ ਨਿਗਮ ਦੇ ਵਿੱਚ ਭੇਜਿਆ ਵਾ, ਇਸ ਜਿੱਤ ਦੇ ਪਿੱਛੇ ਕਿਸ ਨੂੰ ਸ਼੍ਰੇਅ ਦਿੰਦੇ ਹੋ?
ਮੇਰੇ ਵੋਟਰਾਂ ਦਾ, ਜੀ ਈ ਐਫ ਦਾ ਧੰਨਵਾਦ ਕਰਦਾ। ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ ਇੰਨਾ ਕੁ ਜ਼ੋਰ ਲਾਇਆ ਨਾ ਬੂਥਾਂ ਦੇ ਉੱਤੇ, ਅੱਜ ਤੱਕ ਕੋਈ ਇਤਿਹਾਸ ਰਿਹਾ ਵੀ ਕਿ ਲੇਡੀਜ਼ ਆ ਕੇ ਕਦੀ ਵੀ ਨਹੀਂ ਬੈਠੀਆਂ। ਮੇਰੇ ਜੀ ਐਫ ਦੇ ਵਾਰਡ 'ਤੇ ਮੇਰੀਆਂ ਭੈਣਾਂ ਲਗਾਤਾਰ ਇੱਕ ਇੱਕ ਬੂਥ 'ਤੇ ਅੱਠ ਅੱਠ ਦਸ ਦਸ ਬੈਠੀਆਂ, ਸਾਰਾ ਦਿਨ ਬੈਠੀਆਂ ਰਹੀਆਂ ਨੇ। ਉਹਨਾਂ ਪੂਰਾ ਦਿਲੋਂ ਸਤਿਕਾਰ ਕੀਤਾ, ਦਿਲੋਂ ਮੇਰੇ ਨਾਲ ਚੱਲਿਆ। ਬਾਕੀ ਗੋਪਾਲ ਨਗਰ ਵਾਲਿਆਂ ਦੀ ਵੀ ਮੈਨੂੰ ਉਮੀਦ ਮੈਨੂੰ ਉਮੀਦ ਨਹੀਂ ਸੀ ਜਿੰਨਾ ਉਹਨਾਂ ਨੇ ਮੇਰਾ ਸਾਥ ਦਿੱਤਾ। ਬਜ਼ੁਰਗਾਂ ਨੇ, ਭੈਣਾਂ ਨੇ ਇੰਨਾ ਸਾਥ ਦਿੱਤਾ ਕਿ ਜਿੱਥੇ ਅਸੀਂ ਮਤਲਬ ਆਪਣੇ ਦਸ ਜਾਣੇ ਜਾਂਦੇ ਸੀ, ਉੱਥੇ ਦੋ ਤਿੰਨ ਸੌ ਦਾ ਕਾਫਲਾ ਬਣ ਜਾਂਦਾ ਸੀਗਾ ਜੀ। ਬਹੁਤ ਪਿਆਰ ਮਿਲਿਆ, ਉਮੀਦ ਤੋਂ ਵੱਧ ਪਿਆਰ ਮਿਲਿਆ ਜੀ ਮੈਨੂੰ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਹੁਣ ਲਗਾਤਾਰ ਦੂਜੀ ਜਿੱਤ ਤੁਸੀਂ ਵਾਰਡ ਦੇ ਵਿੱਚ ਦਰਜ ਕੀਤੀ ਹੈ ਤੇ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ ਜਿਹੜਾ ਵਾ ਲੁਧਿਆਣਾ ਦੇ ਵਿੱਚ ਸਾਹਮਣੇ ਆਈ ਹੈ, ਇਕਤਾਲੀ ਸੀਟਾਂ ਜਿੱਤੀਆਂ ਵਾ, ਅੜਤਾਲੀ ਮੇਅਰ ਬਣਾਉਣ ਵਾਸਤੇ ਚਾਹੀਦੀ ਆ, ਤਾਂ ਲਗਾਤਾਰ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਕਿ ਲੁਧਿਆਣਾ ਵਿੱਚ ਵੀ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ।
ਅਸੀਂ ਮੇਅਰ ਬਣਾਵਾਂਗੇ, ਸਾਡੀ ਪਾਰਟੀ ਦੇ ਮੇਅਰ ਬਣੇਗਾ ਜੀ। ਉੱਪਰ ਜੋ ਸਾਡੇ ਹਾਈ ਕਮਾਂਡ ਹੁਕਮ ਕਰੇਗਾ ਉਹਦੇ ਮੁਤਾਬਕ ਅਸੀਂ ਚੱਲਾਂਗੇ, ਜੋ ਵੀ ਪਾਰਟੀ ਦਾ ਕਰੇਗਾ ਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਅਗਰ ਵਾਰਡ ਦੀ ਗੱਲ ਕੀਤੀ ਜਾਵੇ, ਵਾਰਡ ਨੰਬਰ ਬਾਹਠ, ਤਰੇਹਠ ਤੇ ਚੌਂਹਠ ਇਹ ਉਹ ਵਾਰਡ ਨੇ ਜਿਨ੍ਹਾਂ ਨੂੰ ਸਾਬਕਾ ਮੇਅਰ ਬਲਕਾਰ ਸਿੰਘ ਸੰਧੂ ਦਾ ਕਿਲ੍ਹਾ ਕਿਹਾ ਜਾਂਦਾ ਸੀਗਾ, ਤਾਂ ਇਹ ਕਿਲ੍ਹੇ ਦੇ ਵਿੱਚ ਜਿਹੜੇ ਆ ਦੋ ਵਾਰਡ ਆਮ ਆਦਮੀ ਪਾਰਟੀ ਜਿੱਤੀ ਹੈ ਤੇ ਇੱਕ ਵਾਰਡ ਬੀਜੇਪੀ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ, ਤਾਂ ਕਿਤੇ ਨਾ ਕਿਤੇ ਮੇਅਰ ਦਾ ਕਿਲ੍ਹਾ ਜਿਹੜਾ ਵਾ ਵਿਰੋਧੀ ਪਾਰਟੀਆਂ ਢਾਣ ਦੇ ਵਿੱਚ ਕਾਮਯਾਬ ਰਹੀਆਂ ਵਾ, ਕਿਸ ਤਰ੍ਹਾਂ ਦੇਖਦੇ ਹੋ?
ਵਾਰਡ 'ਚੋਂ ਮੇਰਾ ਸ਼ਾਹ ਵੀ, ਮੇਰਾ ਛੋਟਾ ਭਰਾ ਵੀ ਜਿੱਤਿਆ, ਉੱਧਰ ਨੰਨੀ ਮੇਰਾ ਛੋਟਾ ਵੀਰ, ਮੇਰਾ ਭਤੀਜਾ, ਉਹ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਵਿੱਚ ਰਹਿ ਗਿਆ, ਪਰ ਲੋਕਾਂ ਨੇ ਉਹਦਾ ਫੇਰ ਵੀ ਬਹੁਤ ਨਵਾਂ ਹੋਣ ਦੇ ਕਾਰਨ ਲੋਕਾਂ ਨੇ ਉਹਦਾ ਬਹੁਤ ਜ਼ਿਆਦਾ ਸਾਥ ਦਿੱਤਾ ਕਿ ਉਹ ਅਜੇ ਜੰਗ ਬਲੱਡ ਸੀ, ਪੂਰਾ ਤਜਰਬਾ ਵੀ ਹੈ ਨਹੀਂ ਸੀਗਾ, ਪਹਿਲੀ ਵਾਰੀ ਉਹਨੇ ਇਲੈਕਸ਼ਨ ਲੜੀ ਅਤੇ ਨਾ ਤਜਰਬਾ ਹੋਣ ਕਰਕੇ ਵੀ ਥੋੜ੍ਹਾ ਜਿਹਾ ਅਸੀਂ ਨੁਕਸਾਨ ਕਰ ਗਏ ਹਾਂ ਅਤੇ ਇਸ ਕਰਕੇ ਟਾਈਮ ਵੀ ਬਹੁਤ ਘੱਟ ਮਿਲਿਆ, ਇਸ ਕਰਕੇ ਥੋੜ੍ਹਾ ਨੁਕਸਾਨ ਕਰ ਗਏ ਹਾਂ। ਕੋਈ ਨਹੀਂ, ਅਗਲੀ ਵਾਰੀ ਜਿੱਤ ਵੱਧ ਤੋਂ ਵੱਧ ਡਬਲ ਜਿੱਤ ਕਰਾਂਗੇ ਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਵਾਰਡ, ਤਿੰਨ ਵਾਰਡ ਜਿਹੜੇ ਨੇ, ਜਿਹੜੇ ਪਿਛਲੀ ਵਾਰ ਸਤੱਤਰ ਤੇ ਅਠੱਤਰ ਹੁੰਦੇ ਸੀ, ਜਿਨ੍ਹਾਂ ਤੋਂ ਸਾਬਕਾ ਮੇਅਰ ਬਲਕਾਰ ਸੰਧੂ ਤੇ ਉਹਨਾਂ ਦੀ ਧਰਮ ਪਤਨੀ ਲੜੇ ਸੀਗੇ, ਤੁਸੀਂ ਉਹਨਾਂ ਦੀ ਧਰਮ ਪਤਨੀ ਨੂੰ ਪਿਛਲੀ ਵਾਰ ਵੀ ਜਿਹੜਾ ਵਾ ਵੱਡੇ ਮਾਰਜਨ ਦੇ ਨਾਲ ਹਰਾਇਆ ਸੀਗਾ ਤੇ ਇਸ ਵਾਰ ਵੀ ਮੇਅਰ ਦਾ ਕਿਲ੍ਹਾ ਜਿਹੜਾ ਵਾ ਢਾਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਰਹੀ ਹੈ।
ਅਸੀਂ ਕਈ ਦਿਨਾਂ ਤੱਕ ਤਾਂ ਇਹ ਉਡੀਕਦੇ ਰਹੇ ਵੀ ਮੇਅਰ ਆਏਗਾ ਜਾਂ ਮੇਅਰ ਦੀ ਵਾਈਫ ਆਏਗੀ ਜਾਂ ਬੇਟਾ ਆਏਗਾ ਜਾਂ ਉਹਦੀ ਵਾਈਫ ਆਏਗੀ, ਪਰ ਕਦੀ ਤਾਂ ਕੋਈ ਸੁਨੇਹਾ ਮਿਲਦਾ ਵੀ ਉਹਦਾ ਬੇਟਾ ਲੜੂਗਾ, ਕਦੀ ਕਹਿੰਦੇ ਸੀ ਮੇਅਰ ਆਊਗਾ। ਅਸੀਂ ਤਾਂ ਸਾਨੂੰ ਜ਼ਿਆਦਾ ਖੁਸ਼ੀ ਉਦੋਂ ਹੋਣੀ ਸੀ ਵੀ ਜੇ ਮੇਅਰ ਦੇ ਪਰਿਵਾਰ 'ਚ ਕੋਈ ਨਾ ਕੋਈ ਲੜਦਾ ਅਤੇ ਸਾਨੂੰ ਫੇਰ ਇਲੈਕਸ਼ਨ ਲੜਨ ਦਾ ਸਵਾਦ ਆਉਣਾ ਸੀ। ਹੁਣ ਤਾਂ ਸਾਨੂੰ ਇਲੈਕਸ਼ਨ ਲੜਨ ਦਾ ਸਵਾਦ ਹੀ ਨਹੀਂ ਆਇਆ, ਅਸੀਂ ਘਰ ਬੈਠ ਕੇ ਹੀ ਇਲੈਕਸ਼ਨ ਜਿੱਤ ਗਏ ਹਾਂ। ਮੈਨੂੰ ਇੰਨਾ ਕੁ ਪਿਆਰ ਮਿਲਿਆ ਲੋਕਾਂ ਦਾ, ਗੋਪਾਲ ਨਗਰ 'ਚੋਂ ਇੰਨਾ ਪਿਆਰ ਮਿਲਿਆ, ਮੈਂ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦਾ ਜਿੰਨਾ ਪਿਆਰ ਮਿਲਿਆ।
ਤਾਂ ਤੁਸੀਂ ਉਡੀਕ ਕਰਦੇ ਸੀਗੇ ਕਿ ਤੁਹਾਡੇ ਸਾਹਮਣੇ ਜਿਹੜਾ ਵਾ ਇੱਕ ਸਟਰੋਂਗ ਕੈਂਡੀਡੇਟ ਆਂਦਾ, ਮੇਅਰ ਦੇ ਪਰਿਵਾਰ ਦੇ ਵਿੱਚੋਂ ਅਗਰ ਕੋਈ ਆਂਦਾ ਤੇ ਤੁਹਾਨੂੰ ਮੁਕਾਬਲਾ ਜਿਹੜਾ ਵਾ ਦਿਲਚਸਪ ਰਹਿੰਦਾ?
ਅਸੀਂ ਸ਼ੁਕਰ ਪਰਮਾਤਮਾ ਦਾ ਕਰਦੇ ਸੀ, ਅਸੀਂ ਤਾਂ ਅਰਦਾਸ ਕਰਦੇ ਸੀ ਵੀ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਆਵੇ, ਕਿਉਂ ਇਹਦੇ ਇਹ ਜਿਹੜਾ ਬਹੁਤ ਹੰਕਾਰ ਗਿਆ ਸੀ, ਹੰਕਾਰ ਹੋਣ ਕਰਕੇ ਇਹਦਾ ਕਿਲ੍ਹਾ ਬਿਲਕੁਲ ਖਤਮ ਹੋ ਗਿਆ, ਇਹ ਹਾਸ਼ੀਏ 'ਚ ਵੀ ਖਤਮ ਹੋ ਗਿਆ। ਅੱਗੇ ਤੋਂ ਨਾ ਇਹ ਇਲੈਕਸ਼ਨ ਲੜ ਸਕਦਾ, ਨਾ ਕਿਸੇ ਨੂੰ ਲੜਾ ਸਕਦਾ। ਇੱਕ ਵਿਚਾਰੇ ਛੋਟੇ ਗਰੀਬ ਆਦਮੀ ਨੂੰ ਇਲੈਕਸ਼ਨ ਲੜਾ ਕੇ ਉਹਦਾ ਵੀ ਇਹਨੇ ਪੂਰਾ ਸਾਥ ਨਹੀਂ ਦਿੱਤਾ। ਜੇ ਉਹਦਾ ਸਾਥ ਦਿੱਤਾ ਹੁੰਦਾ, ਕੁਛ ਨਾਲ ਲੱਗਦਾ, ਡੋਰ ਟੂ ਡੋਰ ਕਰਾਉਂਦਾ, ਨਾਲ ਘਰਾਂ 'ਚ ਜਾਂਦਾ, ਬਸ ਜਿਵੇਂ ਆਪਣੇ ਜਾਂਦਾ ਸੀ ਘਰਾਂ ਦੇ ਵਿੱਚ ਬੈਠ ਕੇ ਜਾ ਕੇ ਚਾਹਾਂ ਪੀਂਦਾ ਸੀ, ਭਾਬੀ ਅੱਜ ਮੈਂ ਆਪਣੇ ਹੱਥ ਦੀ ਚਾਹ ਬਣਾਊਂਗਾ। ਪਰ ਐਤਕਾਂ ਕਿਸੇ ਦੇ ਘਰ ਜਾ ਕੇ ਬੈਠਿਆ ਨਹੀਂ, ਨਹੀਂ ਤਾਂ ਅੱਗੇ ਤਾਂ ਜਾ ਕੇ ਥੱਲੇ ਫਰਸ਼ 'ਤੇ ਵੀ ਬਹਿ ਜਾਂਦਾ ਸੀ ਜਦੋਂ ਵੋਟਾਂ ਲੈਣੀਆਂ ਸੀ, ਬੱਚਿਆਂ ਦੇ ਵੀ ਪੈਰੀ ਹੱਥ ਲਾ ਦਿੰਦਾ ਚੌਦਾਂ ਚੌਦਾਂ ਸਾਲ ਦੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਬੇਸ਼ੱਕ ਮੇਅਰ ਪਰਿਵਾਰ ਦਾ ਕੋਈ ਕੈਂਡੀਡੇਟ ਜਾਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਉਮੀਦਵਾਰ ਨਹੀਂ ਬਣਿਆ, ਪਰ ਜਿਹੜਾ ਵਾ ਇਹ ਵਾਰਡ ਤੁਸੀਂ ਫਿਰ ਵੀ ਦੁਬਾਰਾ ਜਿੱਤੇ ਹੋ। ਤਾਂ ਪਰ ਜਦੋਂ ਅਸੀਂ ਪਿਛਲੇ ਦਿਨਾਂ ਵਿੱਚ ਸਾਬਕਾ ਮੇਅਰ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਘੁੰਮਣ ਪਰਿਵਾਰ ਨੂੰ ਹੁਣ ਕਮਿਊਨਿਸਟ ਪਾਰਟੀ ਵੱਲ ਨੂੰ ਦੇਖ ਲੈਣਾ ਚਾਹੀਦਾ, ਕਿਉਂਕਿ ਚਾਰ ਪਾਰਟੀਆਂ ਉਹ ਬਦਲ ਚੁੱਕੇ ਨੇ ਤੇ ਹੁਣ ਸਿਰਫ ਕਮਿਊਨਿਸਟ ਪਾਰਟੀ ਰਹਿ ਗਈ, ਆਪ ਵਿੱਚੋਂ ਜਿੱਤਦੇ ਨਹੀਂ ਹੈ।
ਮੈਂ ਜਦੋਂ ਵੀ ਪਾਰਟੀਆਂ ਬਦਲੀਆਂ ਆਪਣੇ ਵਾਰਡ ਵਾਸੀਆਂ ਵਾਸਤੇ ਬਦਲੀਆਂ। ਇਹ ਵੀ ਪਾਰਟੀ ਬਦਲਣ ਦਾ ਮੇਰਾ ਕਾਰਨ ਇੱਕ ਇਹ ਸੀ, ਮੇਰਾ ਹੈਬੋਵਾਲ ਪਿੰਡ ਇੱਕ ਨੰਬਰ ਗਲੀ ਤੋਂ ਲੈ ਕੇ ਅੱਠ ਨੰਬਰ ਗਲੀ ਦਾ ਮੈਂ ਟੈਂਡਰ ਲਵਾਇਆ ਸੀ, ਇੱਕ ਕਰੋੜ ਚਾਲੀ ਪੰਤਾਲੀ ਲੱਖ ਦਾ ਟੈਂਡਰ ਲੱਗਿਆ ਸੀ। ਇਹਨੇ ਮੇਰੀਆਂ ਫਾਈਲਾਂ ਗੁੰਮ ਕਰਤੀਆਂ, ਡੇਢ ਸਾਲ ਫਾਈਲਾਂ ਹੀ ਨਹੀਂ ਲੱਭੀਆਂ। ਉੱਧਰੋਂ ਮੈਨੂੰ ਮੈਂ ਆਪਣੇ ਆਪ ਆਸ਼ੂ ਤੋਂ ਕੋਈ ਪ੍ਰੋਬਲਮ ਨਹੀਂ, ਆਸ਼ੂ ਮੇਰਾ ਛੋਟਾ ਭਰਾ ਵਾ, ਆਰੀਆ ਕਾਲਜ 'ਚ ਮੈਂ ਵੀ ਪੜ੍ਹਦਾ ਸੀ, ਉਹ ਵੀ ਪੜ੍ਹਦਾ ਸੀ, ਇਹ ਪਿੱਛੇ ਸੀ ਮੈਂ ਅੱਗੇ ਸੀਗਾ। ਆਸ਼ੂ ਜੀ ਕਿਤੇ ਮਿਲੇ ਤਾਂ ਤੁਸੀਂ ਮੰਤਰੀ ਸਾਹਿਬ ਨੂੰ ਪੁੱਛਿਓ ਵੀ ਕਾਲੇ ਦਾ ਕਾਲਾ ਘੁੰਮਣ ਦਾ ਉੱਥੇ ਆਰੀਆ ਕਾਲਜ ਕੀ ਵਜੂਦ ਸੀਗਾ।
ਹੂੰ
ਮੈਂ ਚੁਰਾਸੀ ਦੇ ਵਿੱਚ ਜਦੋਂ ਦੰਗੇ ਹੋਏ ਸੀਗੇ, ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਮੈਂ ਕਿ ਹਿੰਦੂ ਕਾਲਜ ਦਾ ਪ੍ਰੈਜ਼ੀਡੈਂਟ ਸੀਗਾ।
ਹੂੰ
ਅਤੇ ਆਸ਼ੂ ਜੀ ਮੇਰਾ ਛੋਟਾ ਭਰਾ ਵਾ, ਆਸ਼ੂ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ, ਆਸ਼ੂ ਨੇ ਕਦੀ ਮੈਨੂੰ ਜਵਾਬ ਨਹੀਂ ਦਿੱਤਾ, ਹਰ ਟਾਈਮ ਜਦੋਂ ਜਾਂਦਾ ਸੀ ਮੇਰਾ ਸਤਿਕਾਰ ਕਰਦਾ ਸੀ, ਮੇਰੀ ਵਾਈਫ ਦਾ ਸਤਿਕਾਰ ਕਰਦਾ ਸੀ, ਆਪਣੇ ਵੱਡੇ ਭਰਾਵਾਂ ਵਾਂਗੂ ਮੈਨੂੰ ਆਪਣਾ ਦਿੰਦਾ ਸੀਗਾ। ਅਤੇ ਆਸ਼ੂ ਜੀ ਨੇ ਪੁੱਛਿਆ ਵੀ ਆਰੀਆ ਕਾਲਜ ਦੇ ਵਿੱਚ ਕਿੰਨੀ ਕੋਈ ਇਹਨਾਂ ਮਤਲਬ ਕਾਲੇ ਘੁੰਮਣ ਦੀ ਕਿੰਨੀ ਟੌਰ ਸੀ, ਕਿੰਨਾ ਕੁ ਲੋਕਾਂ ਦਾ ਪਿਆਰ ਸੀ।
ਤਾਂ ਤੁਸੀਂ ਕਹਿੰਦੇ ਹੋ ਕਿ ਜਿਹੜੀ ਕਾਂਗਰਸ ਛੱਡ ਕੇ Aam Aadmi ਪਾਰਟੀ ਵਿੱਚ ਆਉਣਾ ਪਿਆ, ਉਸ ਦੇ ਪਿੱਛੇ ਬਲਕਾਰ ਸਿੰਘ ਸੰਧੂ ਜਿਹੜੇ ਸਾਬਕਾ ਮੇਅਰ ਨੇ ਉਹਨਾਂ ਦਾ ਜਿਹੜੀ ਹੈ ਹੱਥ ਰਿਹਾ ਵਾ?
ਮੈਂ ਇਸੇ ਕਰਕੇ ਗਿਆ ਜੀ, ਮੇਰੇ ਵਾਰਡ ਦੇ ਜੇ ਮੈਂ ਵਾਰਡ ਦੇ ਕੰਮ ਨਾ ਕਰਾ ਸਕਦਾ, ਬਾਈ ਚਾਂਸ ਨਾ ਕਰਾਉਂਦਾ, ਉੱਧਰ ਇਲੈਕਸ਼ਨ ਹੋ ਗਈ, ਮੇਰੇ ਵਾਰਡ ਇਹਨੇ ਕਰਨ ਨਹੀਂ ਦਿੱਤੇ। ਗੋਗੀ ਜੀ ਮੇਰੇ ਕੋਲ ਦੋ ਤਿੰਨ ਵਾਰੀ ਘਰ ਆਏ, ਮੈਂ ਗੋਗੀ ਜੀ ਨਾਲ ਵੀ ਇਹ ਕੀਤਾ, ਮੈਂ ਪਾਰਟੀ ਤਾਂ ਛੱਡਣੀ ਵੀ ਮੇਰੇ ਵਾਰਡ ਦੇ ਜੇ ਤੂੰ ਕੰਮ ਕਰੋ, ਮੇਰਾ ਪਰਸਨਲ ਕੰਮ ਕੋਈ ਨਹੀਂ, ਨਾ ਮੈਂ ਕੋਈ ਕੰਮ ਕਰਾਉਣਾ, ਨਾ ਪਹਿਲਾਂ ਮੈਂ ਭੰਡਾਰੀ ਕੋਲ ਕੰਮ ਲਿਆ, ਨਾ ਆਪਣੇ ਆਸ਼ੂ ਜੀ ਕੋਈ ਕੰਮ ਪਰਸਨਲ ਕੰਮ ਲਿਆ, ਲੋਕਾਂ ਦੇ ਹੀ ਕੰਮ ਲਏ। ਅਤੇ ਅੱਜ ਇਹਨਾਂ ਨੇ ਵਾਅਦਾ ਕੀਤਾ ਸੀ ਘੁੰਮਣ ਤੇਰੀਆਂ ਮੈਂ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਸੜਕਾਂ ਰਹਿੰਦੀਆਂ, ਤੇਰੀਆਂ ਫਾਈਲਾਂ ਗੁੰਮ ਹੋਈਆਂ, ਉਹ ਠੀਕ ਮੰਗਵਾ ਕੇ ਦਊਂਗਾ। ਆਪਣੇ ਗੋਗੀ ਜੀ ਨੇ ਉਦੋਂ ਅਗਲੇ ਦਿਨ ਹੀ ਅੱਜ ਆਪਣਾ ਜੋ ਆਪਣੇ ਪੰਛੀ ਜੀ ਇਹਨਾਂ ਦੇ ਹੈਗੇ ਨੇ ਅਫਸਰ ਸੁਪਰੀਡੈਂਟ ਸੀ, ਉਹਨਾਂ ਨੂੰ ਬੁਲਾਇਆ ਵੀ ਘੁੰਮਣ ਦੀਆਂ ਫਾਈਲਾਂ ਲੱਭ, ਜੇ ਨਹੀਂ ਲੱਭਦੀਆਂ ਤਾਂ ਦੁਬਾਰਾ ਇਹਨਾਂ ਦੇ ਟੈਂਡਰ ਲਵਾ ਕੇ ਐਸਟੀਮੇਟ ਲਵਾ ਕੇ ਕਰਾਈਏ।
ਸੁਪਰਡੈਂਟ
ਪਰ ਮੇਰੇ ਭਾਣਜੇ ਜਿਹੜੇ ਮੇਰੇ ਨਾਲ ਦਫ਼ਤਰ 'ਚ ਰੋਜ਼ ਡੇਲੀ ਬਹਿੰਦੇ ਨੇ, ਮੇਰੇ ਭਾਣਜੇ ਨਾਲ ਲਾ ਕੇ ਜਦੋਂ ਅਗਲੇ ਦਿਨ ਫਾਈਲਾਂ ਲੱਭੀਆਂ, ਸਵੇਰੇ ਗਿਆਰਾਂ ਵਜੇ ਲੱਗੇ, ਸ਼ਾਮੀ ਪੰਜ ਵਜੇ ਫਾਈਲਾਂ ਲੱਭ ਗਈਆਂ। ਫਾਈਲਾਂ ਲੱਭੀਆਂ ਕਿੱਥੋਂ ਜੀ?
ਹੂੰ
ਜਿਹੜੀਆਂ ਅਲਮਾਰੀਆਂ ਹੁੰਦੀਆਂ, ਅਲਮਾਰੀਆਂ ਦੇ ਥੱਲੇ ਪਈਆਂ ਸੀਗੀਆਂ, ਉਹਦੇ ਥੱਲੋਂ ਪੰਛੀ ਜੀ ਨੇ ਕੱਢ ਕੇ ਦਿੱਤੇ ਆ ਜੀ। ਅੱਜ ਤੁਹਾਨੂੰ ਪੰਛੀ ਜੀ ਹੁਣ ਤਾਂ ਰਿਟਾਇਰ ਹੋ ਗਏ, ਤੁਸੀਂ ਜਾ ਕੇ ਪੁੱਛ ਸਕਦੇ ਹੋ।
ਕਿੰਨੀਆਂ ਫਾਈਲਾਂ ਸੀ?
ਸੋ ਸਾਡੀ ਮੇਰੇ ਪੰਜ ਫਾਈਲਾਂ ਸੀਗੀਆਂ ਜਿਹੜੀਆਂ ਨੇ ਮੇਰੀਆਂ ਮਤਲਬ ਲੁਕੋਈਆਂ ਆਈਆਂ ਸੀ ਵੀ ਇਹਦੇ ਮੈਂ ਕੰਮ ਨਾ ਕਰਾਉਂਦਾ। ਬਾਈ ਚਾਂਸ ਜੇ ਮੈਂ ਕੰਮ ਨਾ ਕਰਾ ਪਾਉਂਦਾ ਤੇ ਮੈਨੂੰ ਲੋਕਾਂ ਨੇ ਕਹਿਣਾ ਸੀ ਕਿ ਕਾਹਦਾ ਕਾਉਂਸਲਰ ਆਪਣੇ ਵਾਰਡ 'ਚ ਹੀ ਨਹੀਂ ਕੰਮ ਕਰਾ ਸਕਿਆ।
ਹੂੰ
ਮੈਂ ਪਾਰਟੀ ਬਦਲੀ ਸੀ, ਇਹਦੇ ਕਰਕੇ ਬਦਲੀ ਸੀ। ਮੈਨੂੰ ਕਾਂਗਰਸ ਤੋਂ ਕੋਈ ਦੁੱਖ ਨਹੀਂ ਸੀ, ਕੋਈ ਚੱਕਰ ਨਹੀਂ ਸੀ। ਆਸ਼ੂ ਜੀ ਮੇਰਾ ਛੋਟਾ ਭਰਾ ਵਾ, ਕਾਲਾ ਮੇਰਾ ਛੋਟਾ ਭਰਾ ਵਾ, ਹਮੇਸ਼ਾ ਮੇਰਾ ਸਤਿਕਾਰ ਕਰਦੇ। ਮੈਂ
ਤਾਂ ਲੋਕਾਂ ਦੇ ਕੰਮਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਲੋਕਾਂ ਦੇ ਕੰਮਾਂ ਨੂੰ ਲੈ ਕੇ ਸਾਨੂੰ ਪਾਰਟੀ ਬਦਲਣੀ ਪਈ, ਲੋਕਾਂ ਦੇ ਕੰਮ ਕਰਵਾਉਣੇ ਸੀ, ਇਸ ਕਰਕੇ ਸੱਤਾ ਧਿਰ ਦਾ ਸਾਥ ਨਿਭਾਉਣਾ ਪਿਆ।
ਲੋਕਾਂ ਦੇ ਕੰਮਾਂ ਕਰਕੇ ਪਾਰਟੀ ਬਦਲੀ, ਹਮੇਸ਼ਾ ਲੋਕਾਂ ਕਰਕੇ ਬਦਲੀ।
ਹੁਣ ਜੇ ਮੈਂ ਜਿੱਤ ਪ੍ਰਾਪਤ ਕੀਤੀ ਹੈ, ਇਹ ਸਾਹਮਣੇ ਨਜ਼ਰ ਹੀ ਆਉਂਦੀ ਹੈ ਵੀ ਸਾਡੇ ਮੈਂ ਲੋਕਾਂ ਨਾਲ ਵਿਚਰਦਾ, ਗਰੀਬ ਆਪਣੇ ਪਰਿਵਾਰ ਦੇ ਨਾਲ ਵਿਚਰਦਾ। ਜਿੰਨੇ ਮੇਰੇ ਵਾਰਡ ਦੇ ਵਾਸੀ ਨੇ ਹੁੰਮ ਹੁਮਾ ਕੇ ਮੇਰੇ ਨਾਲ ਸਾਥ ਦਿੱਤਾ। ਗੋਪਾਲ ਨਗਰ ਤੇ ਮੈਨੂੰ ਉਮੀਦ ਵੀ ਨਹੀਂ ਸੀ ਇੰਨਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਸੋਚਿਆ ਵੀ ਨਹੀਂ ਸੀ ਕਦੀ।
ਪਰ ਸਾਬਕਾ ਮੇਅਰ ਕਹਿੰਦੇ ਨੇ ਕਿ ਚਾਰ ਪਾਰਟੀਆਂ ਬਦਲਣੀਆਂ, ਇਸ ਵਾਰ ਆਮ ਆਦਮੀ ਪਾਰਟੀ ਤੋਂ ਜਿੱਤਦੇ ਨਹੀਂ ਹੋ, ਕਮਿਊਨਿਸਟ ਪਾਰਟੀ ਵੱਲ ਨੂੰ ਜਿਹੜਾ ਵਾ।
ਆਹ ਤੁਹਾਡੇ ਸਾਹਮਣੇ ਹੋ ਗਿਆ, ਜਿੱਤ ਤਾਂ ਗਏ ਹੀ ਆ, ਤੇ ਉਹਨਾਂ ਦਾ ਤਾਂ ਵਜੂਦ ਹੀ ਖਤਮ ਹੋ ਗਿਆ, ਨਾ ਅੱਗੇ ਦੇ ਨਾ ਪਿੱਛੇ ਤੇ ਕਿਸੇ ਪਾਸੇ ਰਹੇ ਹੀ ਨਹੀਂ ਗਏ।
ਹੂੰ
ਉਹ ਤਾਂ ਹੁਣ ਬੈਠਣਗੇ ਡਾਇਰੀਆਂ ਦੇ ਵਿੱਚ, ਦਿਨੇ ਤਾਸ਼ ਖੇਡਣਗੇ, ਰਾਤ ਨੂੰ ਪੰਜ ਚਾਰ ਜਣੇ ਬੋਤਲ ਲਿਆ ਕੇ ਸ਼ਰਾਬ ਪੀਣਗੇ। ਇਹੀ ਉਹਨਾਂ ਦਾ ਵਜੂਦ ਰਿਹਾ। ਤੁਸੀਂ ਡਾਇਰੀਆਂ ਤੋਂ ਜਾ ਕੇ ਪਤਾ ਕਰ ਲਓ, ਪੱਚੀ ਤੀਹ ਸਾਲ ਤੋਂ ਇਹੀ ਕੁਝ ਕਰ ਰਹੇ ਨੇ।
ਤਾਂ ਬੜੇ ਤਿੱਖੇ ਬਿਆਨ ਦੇ ਰਹੇ ਹੋ ਤੁਸੀਂ।
ਮੈਂ ਸੱਚੇ ਬਿਆਨ ਦੇ ਰਿਹਾ, ਤੁਸੀਂ ਡਾਇਰੀਆਂ ਦਾ ਪੁੱਛੋ ਜਾ ਕੇ, ਅੱਜ ਵੀ ਪੁੱਛੋ। ਜੇ ਇੱਕ ਵੀ ਝੂਠਾ ਬਿਆਨ ਹੋਇਆ ਤੇ ਮੈਂ ਸਿਆਸਤ ਤੋਂ ਖਤਮ ਕਰ ਦੂੰਗਾ ਆਪਣੇ ਆਪ ਨੂੰ, ਘਰ ਬੈਠ ਜੂਗਾ, ਸਿਆਸਤ ਕਰਨੀ ਬੰਦ ਕਰ ਦੂੰਗਾ ਜੇ ਇੱਕ ਵੀ ਝੂਠ ਹੋਵੇ।
ਤਾਂ ਹੁਣ ਅਗਲੀ ਰਣਨੀਤੀ ਕੀ ਰਹੇਗੀ? ਆਮ ਆਦਮੀ ਪਾਰਟੀ ਦੇ ਇਕਤਾਲੀ ਉਮੀਦਵਾਰ ਕੌਂਸਲਰ ਬਣ ਗਏ ਨੇ ਤੇ ਮੇਅਰ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਤਾਂ ਚਰਚਾਵਾਂ ਸ਼ਹਿਰ ਦੇ ਵਿੱਚ ਇਹ ਵੀ ਚੱਲ ਰਹੀਆਂ ਕਿ ਘੁੰਮਣ ਪਰਿਵਾਰ ਦਾ ਨਾਮ ਵੀ ਜਿਹੜਾ ਵਾ ਚਰਚਾ ਦੇ ਵਿੱਚ ਹੈ।
ਮੇਅਰ ਤਾਂ ਪਾਰਟੀ ਨੇ ਬਣਾਉਣਾ ਜੀ, ਅਸੀਂ ਤਾਂ ਜਿੱਥੇ ਜੋ ਪਾਰਟੀ ਹੁਕਮ ਕਰੂਗੀ ਅਸੀਂ ਤਾਂ ਉੱਥੇ ਹੀ ਖੜ੍ਹੇ ਹਾਂ। ਜੇ ਦਿਨ ਕਹਿਣਗੇ ਦਿਨ ਆ, ਰਾਤ ਕਹਿਣਗੇ ਰਾਤ, ਅਸੀਂ ਪਾਰਟੀ ਦੇ ਬੱਝੇ ਹੋਏ ਹਾਂ, ਜਿੱਥੇ ਪਾਰਟੀ ਕਹੂ ਉਹਨਾਂ ਦੇ ਨਾਲ ਕਰਾਂਗੇ।
ਤਾਂ ਤਿਆਰੀ ਹੈ ਅਗਰ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ?
ਜੇ ਪਾਰਟੀ ਜ਼ਿੰਮੇਵਾਰੀ ਦੇਊਗੀ, ਜੋ ਵੀ ਜ਼ਿੰਮੇਵਾਰੀ ਦੇਊਗੀ, ਚਾਹੇ ਕਿਸੇ ਵਰਕਰ ਦੀ ਜ਼ਿੰਮੇਵਾਰੀ ਦੇਊਗੀ ਜਾਂ ਉੱਪਰ ਕੋਈ ਵਰਕ ਦੇਊਗੀ, ਉਹ ਅਸੀਂ ਨਿਭਾਵਾਂਗੇ, ਪੂਰੇ ਨਿਭਾਵਾਂਗੇ, ਦਿਲੋਂ ਨਿਭਾਵਾਂਗੇ ਜੀ।
ਜੀ ਬਿਲਕੁਲ, ਇਹ ਸੀਗੇ Davinder Kala Ghuman, ਜਿਹੜੇ ਵਾਰਡ ਨੰਬਰ ਤਰੇਹਠ ਤੋਂ ਇਹਨਾਂ ਦੇ ਧਰਮ ਪਤਨੀ ਮਨਿੰਦਰ ਕੌਰ ਘੁੰਮਣ ਦੂਜੀ ਵਾਰ ਲਗਾਤਾਰ ਜਿੱਤੇ ਨੇ ਤੇ ਸਾਬਕਾ ਮੇਅਰ ਬਲਕਾਰ ਸਿੰਘ ਸੰਧੂ ਨੂੰ ਜਿਹੜੇ ਨੇ ਉਹਨਾਂ ਦੇ ਬਿਆਨਾਂ ਦੇ ਤਿੱਖੇ ਜਵਾਬ, ਠੋਕਵੇਂ ਜਵਾਬ ਉਹਨਾਂ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਉਹਨਾਂ ਨੇ ਪਾਰਟੀਆਂ ਆਪਣੇ ਕੰਮਾਂ ਵਾਸਤੇ ਨਹੀਂ ਬਦਲੀਆਂ, ਬਲਕਿ ਲੋਕਾਂ ਦੇ ਕੰਮ ਕਰਵਾਉਣ ਵਾਸਤੇ ਪਾਰਟੀਆਂ ਬਦਲੀਆਂ ਸੀ ਤੇ ਸਾਬਕਾ ਮੇਅਰ ਬਲਕਾਰ ਸਿੰਘ ਸੰਧੂ ਨੇ ਉਹਨਾਂ ਦੀਆਂ ਜਾਣਬੁੱਝ ਕੇ ਉਹਨਾਂ ਨੂੰ ਖਰਾਬ ਕਰਨ ਵਾਸਤੇ ਫਾਈਲਾਂ ਗੁੰਮ ਕਰ ਦਿੱਤੀਆਂ ਸੀ, ਤਾਂ ਜਿਨ੍ਹਾਂ ਨੂੰ ਕੰਮ ਕਰਵਾਉਣ ਵਾਸਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਆਉਣਾ ਪਿਆ ਤੇ ਹੁਣ ਆਮ ਆਦਮੀ ਪਾਰਟੀ ਦੇ ਸਿਪਾਹੀ ਬਣ ਕੇ ਆਮ ਆਦਮੀ ਪਾਰਟੀ ਦੇ ਵਿੱਚ ਰਵਾਂਗੇ ਤੇ ਪਾਰਟੀ ਜਿਹੜੀ ਵੀ ਜ਼ਿੰਮੇਵਾਰੀ ਦੇਗੀ ਉਸ ਨੂੰ ਤਨਦੇਹੀ ਨਾਲ ਨਿਭਾਵਾਂਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।